ਸੋਚ ਇਹੀ ਆ ਕਿ ਦੇਖੋ, ਧੰਨ ਉਹ ਕਲਗੀਧਰ ਪਿਤਾ ਮਹਾਰਾਜ, ਜਿਨ੍ਹਾਂ ਨੇ ਐਡੀ ਵੱਡੀ ਕੁਰਬਾਨੀ ਕੀਤੀ। ਅੱਜ ਤੋਂ ਕੁਝ ਸਮਾਂ ਪਹਿਲਾਂ ਅਸੀਂ ਇਸ ਧਰਤੀ ਤੇ ਇਕੱਲੇ ਪੈਦਲ ਚੱਲ ਕੇ ਆਏ ਸਾਂ। ਜਦੋਂ ਇਸ ਧਰਤੀ ਤੇ ਪਹੁੰਚੇ ਤਾਂ ਇੱਥੇ ਸ਼ਹੀਦੀ ਰੂਹਾਂ ਦੇ ਸਾਨੂੰ ਦਰਸ਼ਨ ਹੋਏ। ਅਕਾਲ ਪੁਰਖ ਦਾ ਹੁਕਮ ਹੋਇਆ, ਅਸੀਂ ਪ੍ਰਣ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ ਕਿ ਜਿੰਨਾ ਚਿਰ ਵੀ ਇਸ ਧਰਤੀ ਤੇ ਜੀਂਦੇ ਰਵਾਂਗੇ, ਹਰ ਸਾਲ ਹੀ ਅੰਮ੍ਰਿਤਸਰ ਦੀ ਧਰਤੀ ਤੋਂ ਪੈਦਲ ਚੱਲ ਕੇ ਸਾਹਿਬਜ਼ਾਦਿਆਂ ਦੇ ਦਰਸ਼ਨ ਕਰਨ ਆਵਾਂਗੇ। ਕਿ ਇੱਕ ਵਾਰ ਸਾਹਿਬਜ਼ਾਦਿਆਂ ਦੇ ਦਰ ਤੇ ਜਾ ਕੇ ਉਹਨਾਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਯਾਦ ਕਰੋ, ਤੁਹਾਨੂੰ ਵੀ ਪਤਾ ਲੱਗੇ ਕਿ ਸਿੱਖੀ ਕਿੰਨੀ ਔਖੀ ਸਾਨੂੰ ਮਿਲੀ ਆ। ਇਹ ਜਿਹੜੀ ਸਰਦਾਰੀ ਆ, ਬੰਦ ਬੰਦ ਕਟਵਾ ਕੇ ਸਾਨੂੰ ਮਿਲੀ ਆ। ਅਸੀਂ 1000 ਬੰਦੇ ਨੂੰ ਆਵਾਜ਼ ਦਈਏ ਨਾ ਕਲਗੀਧਰ ਪਿਤਾ ਦੇ ਸਾਹਿਬਜ਼ਾਦਿਆਂ ਨੂੰ ਮਿਲਣ ਵਾਸਤੇ, ਤਾਂ ਹਜ਼ਾਰਾਂ ਦੇ ਵਿੱਚੋਂ ਚੰਦ ਸਿੱਕੇ ਹੀ ਬਾਹਰ ਆਏ ਆ। ਇਹ ਬੱਚਾ ਸਾਡੇ ਵਾਸਤੇ ਇੱਕ ਮੈਸੇਜ ਆ। ਜਿਹੜੇ ਲੋਕ ਸਾਡੇ ਪਿੱਛੇ ਰਹਿ ਗਏ ਹਨ, ਉਹਨਾਂ ਲੋਕਾਂ ਨੂੰ ਇਸ ਬੱਚੇ ਵੱਲ ਦੇਖਣਾ ਚਾਹੀਦਾ ਕਿ ਇੰਨੀ ਠੰਡ ਦੇ ਵਿੱਚ ਇੱਕ ਛੋਟਾ ਬੱਚਾ ਜਾ ਸਕਦਾ ਪੈਦਲ ਯਾਤਰਾ ਦੇ ਵਿੱਚ, ਤੇ ਕੀ ਗੱਲ ਅਸੀਂ ਨਹੀਂ ਜਾ ਸਕਦੇ?
ਅਸੀਂ ਉਸ ਮਾਤਾ ਗੁਜਰ ਕੌਰ ਦੀ ਜਿਹੜੇ ਸਾਹਿਬਜ਼ਾਦੇ ਦੀ ਸ਼ਹਾਦਤ ਨੂੰ ਦੇਖਦੇ ਹੋਏ ਅਸੀਂ ਕਿਹਾ ਅਸੀਂ ਵੀ ਇਸੇ ਰੱਬੀ ਰੂਹਾਂ ਦੇ ਦਰਸ਼ਨ ਕਰ ਲਈਏ ਵੀ ਜਿਹੜੇ ਐਡੀ ਦੂਰੋਂ ਪੈਦਲ ਚੱਲ ਕੇ ਮਾਤਾ ਗੁਜਰ ਕੌਰ ਜੀ ਦੀ ਗੋਦ ਵਿੱਚ ਜਾ ਰਹੇ ਨੇ। ਇਸ ਕਰਕੇ ਅਸੀਂ ਬਾਬਾ ਜੀ ਦੇ ਦਰਸ਼ਨ ਕਰਨ ਲਈ ਆਏ ਹਾਂ ਤੇ ਔਰ ਸੰਗਤ ਨੂੰ, ਇਹਨਾਂ ਨੂੰ ਕੋਟ ਕੋਟ ਇਹਨਾਂ ਨੂੰ ਧੰਨਵਾਦ ਇਹਨਾਂ ਦਾ ਕਰਨਾ ਹੈ ਵੀ ਜਿਹੜੇ ਤੁਸੀਂ ਐਡੀ ਦੂਰੋਂ ਚੱਲ ਕੇ ਤੇ ਮਾਤਾ ਗੁਜਰ ਕੌਰ ਜੀ ਦੀ ਗੋਦ ਵਿੱਚ ਜਾ ਰਹੇ ਹੋ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਸ਼ਹੀਦੀ ਦਿਹਾੜੇ ਦੀ, ਛੋਟੇ ਸਾਹਿਬਜ਼ਾਦਿਆਂ ਦੀ। ਅੱਜ ਕੱਲ੍ਹ ਮਾਵਾਂ ਆਪਣੇ ਬੱਚਿਆਂ ਨੂੰ ਕੁੱਖਾਂ ਤੋਂ ਲਗਾਏ ਬਗੈਰ ਨਹੀਂ ਛੱਡਦੀਆਂ, ਲੇਕਿਨ ਉਹ ਛੋਟੀ ਉਮਰ ਦੇ, ਮੈਂ ਛੋਟੀ ਉਮਰ ਦੇ ਸ਼ਹੀਦ ਜਿਨ੍ਹਾਂ ਨੂੰ ਦੀਵਾਰਾਂ ਦੇ ਵਿੱਚ ਚਿਣਵਾ ਦਿੱਤਾ ਗਿਆ, ਇਹ ਸੁਣ ਕੇ ਵੀ ਰੂਹ ਕੰਡੇ ਖੜੇ ਹੋ ਜਾਂਦੇ ਨੇ। ਲੇਕਿਨ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੋਂ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਵਾਸਤੇ ਤੇ ਹਾਜ਼ਰੀ ਲਗਾਉਣ ਵਾਸਤੇ ਤੇ ਛੋਟੇ ਸਾਹਿਬਜ਼ਾਦੇ ਦੀ ਯਾਦ ਦੇ ਵਿੱਚ ਬਾਬਾ ਜੀ ਅੰਮ੍ਰਿਤਸਰ ਤੋਂ ਆਂਦੇ, 25 ਬੰਦਿਆਂ ਦਾ ਜੱਥਾ ਆਂਦਾ, ਉਹ ਵੀ ਨੰਗੇ ਪੈਰੀ ਜੱਥਾ ਆਂਦਾ। ਤੇ ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਨਾਨਕਸਰ ਗੁਰਦੁਆਰੇ ਦੇ ਵਿੱਚ ਰੁਕੇ ਨੇ ਤੇ ਬਾਬਾ ਜੀ ਨਾਲ ਗੱਲ ਕਰਦੇ ਹਾਂ। ਬਾਬਾ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਦਾਸ ਆ ਮੈਂ ਛੋਟਾ ਜਿਹਾ, ਨਿਮਾਣਾ ਜਿਹਾ ਵਾਂ, ਚੱਲੇ ਹੋ, ਪੈਦਲ ਚੱਲੇ ਹੋ, ਕੀ ਸੋਚ ਸੀਗੀ?
ਸੋਚ ਇਹੀ ਆ ਕਿ ਦੇਖੋ, ਧੰਨ ਉਹ ਕਲਗੀਧਰ ਪਿਤਾ ਮਹਾਰਾਜ, ਜਿਨ੍ਹਾਂ ਨੇ ਐਡੀ ਵੱਡੀ ਕੁਰਬਾਨੀ ਕੀਤੀ। ਅੱਜ ਤੋਂ ਕੁਝ ਸਮਾਂ ਪਹਿਲਾਂ ਅਸੀਂ ਇਸ ਧਰਤੀ ਤੇ ਇਕੱਲੇ ਪੈਦਲ ਚੱਲ ਕੇ ਆਏ ਸਾਂ। ਜਦੋਂ ਇਸ ਧਰਤੀ ਤੇ ਪਹੁੰਚੇ ਤਾਂ ਇੱਥੇ ਸ਼ਹੀਦੀ ਰੂਹਾਂ ਦੇ ਸਾਨੂੰ ਦਰਸ਼ਨ ਹੋਏ। ਅਕਾਲ ਪੁਰਖ ਦਾ ਹੁਕਮ ਹੋਇਆ, ਅਸੀਂ ਪ੍ਰਣ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ ਕਿ ਜਿੰਨਾ ਚਿਰ ਵੀ ਇਸ ਧਰਤੀ ਤੇ ਜੀਂਦੇ ਰਵਾਂਗੇ, ਹਰ ਸਾਲ ਹੀ ਅੰਮ੍ਰਿਤਸਰ ਦੀ ਧਰਤੀ ਤੋਂ ਪੈਦਲ ਚੱਲ ਕੇ ਸਾਹਿਬਜ਼ਾਦਿਆਂ ਦੇ ਦਰਸ਼ਨ ਕਰਨ ਆਵਾਂਗੇ। ਗੱਲ ਕਰਨ ਲੱਗੇ ਹਾਂ ਅਗਰ ਸਾਡੇ ਬੱਚਿਆਂ ਨੂੰ ਸੂਈ ਵੀ ਚੁੱਭ ਜਾਵੇ ਤਾਂ ਨਾਨਕੇ ਦਾਦਕੇ ਸਾਰਾ ਟੱਬਰ ਇਕੱਤਰ ਹੋ ਜਾਂਦੇ ਹਨ, ਸਾਰੀ ਰਾਤ ਸੌਂਦੇ ਨਹੀਂ ਹਨ। ਪਰ ਧੰਨ ਉਹ ਕਲਗੀਧਰ ਪਿਤਾ ਮਹਾਰਾਜ ਜੀ, ਜਿਨ੍ਹਾਂ ਨੇ ਬੱਚੇ ਵਾਰਨ ਲੱਗਿਆਂ ਇੱਕ ਵਾਰ ਵੀ ਨਹੀਂ ਸੋਚਿਆ, ਜਿਨ੍ਹਾਂ ਨੇ ਸਿੰਘ ਸਿੰਘਣੀਆਂ ਸ਼ਹੀਦ ਕਰਨ ਲੱਗਿਆਂ ਇੱਕ ਵਾਰ ਵੀ ਨਹੀਂ ਸੋਚਿਆ। ਧੰਨ ਉਸ ਪਾਤਸ਼ਾਹ ਦੀ ਕੁਰਬਾਨੀ, ਜਿਨ੍ਹਾਂ ਨੇ ਤਖਤੋ ਤਾਜ ਸਾਡੀ ਖਾਤਰ ਵਾਰ ਦਿੱਤਾ। ਔਰ ਮਾਫ ਕਰਨਾ, ਇੱਕ ਕੌੜਾ ਬਚਨ ਕਰਨ ਲੱਗਾ, ਜਿਹੜੇ ਸਾਡੇ ਅੱਜ ਦੇ ਯੂਥ ਹਨ, ਉਸ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਛੱਡ ਕੇ ਠੇਕਿਆਂ ਤੇ ਆਪਣਾ ਜੀਵਨ ਬਰਬਾਦ ਕਰ ਰਹੇ ਹਨ, ਨਸ਼ਿਆਂ ਦੇ ਵਿੱਚ ਆਪਣਾ ਜੀਵਨ ਬਰਬਾਦ ਕਰ ਰਹੇ ਹਨ। ਮੇਰਾ ਉਹਨਾਂ ਸਾਰੇ ਵੀਰਾਂ ਨੂੰ ਸੁਨੇਹਾ ਆ ਕਿ ਇੱਕ ਵਾਰ ਸਾਹਿਬਜ਼ਾਦਿਆਂ ਦੇ ਦਰ ਤੇ ਜਾ ਕੇ ਉਹਨਾਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਯਾਦ ਕਰੋ, ਤੁਹਾਨੂੰ ਵੀ ਪਤਾ ਲੱਗੇ ਕਿ ਸਿੱਖੀ ਕਿੰਨੀ ਔਖੀ ਸਾਨੂੰ ਮਿਲੀ ਆ। ਇਹ ਜਿਹੜੀ ਸਰਦਾਰੀ ਆ, ਬੰਦ ਬੰਦ ਕਟਵਾ ਕੇ ਸਾਨੂੰ ਮਿਲੀ ਆ, ਬੰਦ ਬੰਦ ਕਟਵਾ ਕੇ ਮਿਲੀ ਆ। ਅਸੀਂ ਉਹਨਾਂ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਣ ਆ ਰਹੇ ਹਾਂ। ਤੁਹਾਡਾ ਬਹੁਤ ਸਾਰੀ ਸੰਗਤ ਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਰਸਤੇ ਵਿੱਚ ਲੋਹ ਲੰਗਰਾਂ ਦਾ ਇੰਤਜ਼ਾਮ ਕੀਤਾ, ਸੰਗਤ ਦੇ ਰਾਤ ਰੁਕਣ ਦਾ ਵਿਸ਼ਰਾਮ ਕੀਤਾ, ਸਾਡਾ ਇੰਨਾ ਚਾਅ ਕੀਤਾ। ਤੁਹਾਡਾ ਸਾਰਿਆਂ ਦਾ ਅਤੀ ਧੰਨਵਾਦ, ਅਤੀ ਧੰਨਵਾਦ, ਅਤੀ ਧੰਨਵਾਦ। ਔਰ ਉਸ ਅਕਾਲ ਪੁਰਖ ਦਾ, ਪਰਮਪਿਤਾ ਪਰਮੇਸ਼ਰ ਦਾ ਵੀ ਲੱਖ ਲੱਖ ਸ਼ੁਕਰਾਨਾ, ਜਿਨ੍ਹਾਂ ਨੇ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਔਰ ਅੰਮ੍ਰਿਤਸਰ ਦੀ ਧਰਤੀ ਨੂੰ ਇੰਨਾ ਬਲ ਬਖਸ਼ਿਆ ਕਿ ਸਾਹਿਬਜ਼ਾਦਿਆਂ ਦੇ ਦਰਸ਼ਨ ਕਰਨ ਵਾਸਤੇ ਸੰਗਤ ਆਪ ਜੀ ਦੇ ਦਰ ਘਰ ਵਿਖੇ ਅੱਜ ਹਾਜ਼ਰ ਹੋਈ ਆ। ਸੋ ਇੰਨੀਆਂ ਹੀ ਗੱਲਾਂ ਕਹਿੰਦੇ ਹੋਏ ਖਿਮਾ ਯਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨੀ ਤਰੀਕ ਨੂੰ ਚੱਲੇ ਸੀਗੇ ਤੇ ਕਿੰਨੀ ਤਰੀਕ ਨੂੰ ਫਤਿਹਗੜ੍ਹ ਸਾਹਿਬ ਪਾਵਨ ਧਰਤੀ ਤੇ ਪਹੁੰਚੋਗੇ?
ਅਸੀਂ ਹਰ ਸਾਲ ਅੰਮ੍ਰਿਤਸਰ ਦੀ ਧਰਤੀ ਤੋਂ 1 ਜਨਵਰੀ ਨਵੇਂ ਸਾਲ ਵਾਲੇ ਦਿਨ ਧੰਨ ਬਾਬਾ ਦੀਪ ਸਿੰਘ, ਬਾਬਾ ਜੀਵਨ ਸਿੰਘ, ਮਾਤਾ ਗੁਜਰੀ ਦੀ ਗੋਦ ਤੋਂ ਆਗਿਆ ਲੈ ਕੇ ਅੰਮ੍ਰਿਤਸਰ ਦੀ ਧਰਤੀ ਤੋਂ ਤੜਕੇ ਅੰਮ੍ਰਿਤ ਵੇਲੇ 5 ਵਜੇ ਜਥਾ ਰਵਾਨਾ ਕਰੀਦਾ। ਔਰ ਸਾਡਾ ਪਹਿਲਾ ਪੜਾਅ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਹੁੰਦਾ, ਦੂਜਾ ਪੜਾਅ ਸਾਡਾ ਜਲੰਧਰ ਹੁੰਦਾ, ਤੀਜਾ ਸਾਡਾ ਪੜਾਅ ਫਗਵਾੜੇ ਦੇ ਕੋਲ ਚਚਰੇੜੀ ਪਿੰਡ ਦੇ ਵਿੱਚ ਹੁੰਦਾ। ਅੱਜ ਸਾਡਾ ਲੁਧਿਆਣੇ ਇੱਥੇ ਨਾਨਕਸਰ ਗੁਰਦੁਆਰਾ ਵਿਖੇ ਚੌਥਾ ਪੜਾਅ ਆ। ਕੱਲ੍ਹ ਨੂੰ ਅਸੀਂ ਪੰਜਵਾਂ ਪੜਾਅ ਖੰਨੇ ਸ਼ਹਿਰ ਦੀ ਧਰਤੀ ਤੇ ਕਰਨਾ ਅਤੇ 6 ਤਰੀਕ ਨੂੰ ਰਾਤ ਨੂੰ 8 ਵਜੇ ਦੇ ਕਰੀਬ ਮਾਤਾ ਗੁਜਰੀ ਜੀ ਦੀ ਗੋਦ ਦੇ ਵਿੱਚ ਪਹੁੰਚ ਜਾਣਾ। ਸਾਨੂੰ ਤਕਰੀਬਨ 6 ਦਿਨ ਦਾ ਸਮਾਂ ਲੱਗਦਾ ਆ।
6 ਦਿਨ ਦਾ ਸਮਾਂ ਲੱਗਦਾ। ਇਹ ਬੱਚਾ ਵੀ ਨਾਲ ਜਾਂਦਾ?
ਹਾਂਜੀ, ਇਹ ਬੱਚਾ ਵੀ ਨਾਲ ਜਾ ਰਿਹਾ। ਇਹ ਬੱਚਾ ਪਿਛਲੇ ਸਾਲ ਵੀ ਪੈਦਲ ਆ ਰਿਹਾ ਸੀ ਔਰ ਐਰਕਾਂ ਇਸ ਵਾਰ ਵੀ ਜਿੱਦ ਕਰਕੇ ਪੈਦਲ ਹੀ ਨਾਲ ਆ ਰਿਹਾ ਸਾਡੇ।
ਪੁੱਤ, ਜਦੋਂ ਤੁਸੀਂ ਜਾਂਦੇ ਹੋ, ਬਲ ਮਿਲਦਾ? ਪਾਵਨ ਧਰਤੀ ਤੇ ਜਦੋਂ ਪਹੁੰਚੋਗੇ, ਕੀ ਸੋਚ ਕੇ ਜਾਂਦੇ ਹੋ ਤੁਸੀਂ ਪੁੱਤ?
ਦੱਸੋ ਬੇਟਾ, ਗੱਲ ਖੋਲ੍ਹ ਕੇ ਕਰੋ ਬੇਟਾ।
ਕੀ ਸੋਚ ਕੇ ਜਾਂਦੇ ਹੋ?
ਦੱਸੋ। ਫਤਿਹਗੜ੍ਹ ਸਾਹਿਬ ਆਪਾਂ ਕਿਉਂ ਆਏ ਹਾਂ, ਦੱਸੋ। ਆਪਾਂ ਕਿਹਨੂੰ ਮਿਲਣ ਆਏ ਫਤਿਹਗੜ੍ਹ ਸਾਹਿਬ ਧਰਤੀ?
ਸਾਹਿਬਜ਼ਾਦਿਆਂ ਨੂੰ।
ਸਾਹਿਬਜ਼ਾਦਿਆਂ ਨੂੰ ਮਿਲਣ ਆ ਰਹੇ ਹਾਂ ਅਸੀਂ।
ਪੁੱਤ, ਨੰਗੇ ਪੈਰੀਂ ਜਾਂਦਾ?
ਰਸਤੇ ਦੇ ਵਿੱਚ ਜਿੱਥੇ ਮੁਸ਼ਕਲ ਆਉਂਦੀ, ਉੱਥੇ ਜੋੜਾ ਪਾ ਲੈਂਦੀ ਹੈ, ਪਰ ਦਾਸ ਨੇ 6 ਸਾਲ ਹੋ ਗਏ ਪੈਰਾਂ 'ਚ ਜੋੜਾ ਨਹੀਂ ਪਾਇਆ।
ਨਹੀਂ, ਇਹ ਬੱਚੇ ਨੂੰ ਕਿੰਨਾ ਬਲ ਬਖਸ਼ਿਆ ਉਸ ਦਾਤੇ ਨੇ, ਸੱਚੇ ਪਾਤਸ਼ਾਹ ਨੇ ਕਿੰਨਾ ਬਲ ਬਖਸ਼ਿਆ ਜੋ ਚਲੋ ਜੋੜਾ ਪਾ ਲੈਂਦੀ ਹੈ, ਲੇਕਿਨ ਪੈਦਲ।
ਪੈਦਲ ਚੱਲਣਾ।
ਅੱਜ ਕੱਲ੍ਹ ਦੇ ਜਵਾਕ ਜਿਹੜੇ ਨੇ ਨਾ, ਘਰੋਂ ਦੀ ਸਾਹਮਣੀ ਦੁਕਾਨ ਤੇ ਵੀ ਜਾਣਾ ਹੋਵੇ ਨਾ, ਉਹ ਵੀ ਗੁਰੇਜ਼ ਕਰਦੇ ਨੇ। ਲੇਕਿਨ ਮੈਂ ਆਹ ਸੋਚਦਾ ਪਿਆ ਕਿ ਇਸ ਪਾਵਨ ਬੱਚੇ ਨੂੰ ਇਸ ਰੂਪ ਵਿੱਚ ਭੇਜਿਆ ਪਰਮਾਤਮਾ ਨੇ, ਜੋ ਤੁਹਾਡੇ ਸਾਰਿਆਂ ਦੇ ਨਾਲ ਇਸ ਪਾਵਨ ਬੱਚਾ ਵੀ ਤੁਹਾਡੇ ਨਾਲ ਜੁੜਿਆ ਤੇ ਉਹ ਵੀ ਅਰਦਾਸ ਕਰਦਾ ਹੋਊਗਾ ਸੱਚੇ ਪਾਤਸ਼ਾਹ ਨੂੰ ਕਿ ਸਾਡੀ ਪੂਰੀ ਕੌਮ ਨੂੰ, ਸਾਡੀ ਪੰਜਾਬੀਅਤ ਜਿੱਥੇ ਜਿੱਥੇ ਵੱਸਦੇ ਨੇ ਪੰਜਾਬ ਦੇ ਵਿੱਚ, ਉਹਨਾਂ ਸਾਰਿਆਂ ਨੂੰ ਬਲ ਬਖਸ਼ਣਾ।
ਦੇਖੋ ਜੀ, ਇਹ ਬੱਚਾ ਨਾਲ ਕਿਉਂ ਆਇਆ, ਇਹਦਾ ਵੀ ਕੋਈ ਕਾਰਨ ਆ।
ਬਿਲਕੁਲ।
ਅਸੀਂ 1000 ਬੰਦੇ ਨੂੰ ਆਵਾਜ਼ ਦਈਏ ਨਾ ਕਲਗੀਧਰ ਪਿਤਾ ਦੇ ਸਾਹਿਬਜ਼ਾਦਿਆਂ ਨੂੰ ਮਿਲਣ ਵਾਸਤੇ, ਤਾਂ ਹਜ਼ਾਰਾਂ ਦੇ ਵਿੱਚੋਂ ਚੰਦ ਸਿੱਕੇ ਹੀ ਬਾਹਰ ਆਏ ਆ। ਇਹ ਬੱਚਾ ਸਾਡੇ ਵਾਸਤੇ ਇੱਕ ਮੈਸੇਜ ਆ। ਜਿਹੜੇ ਲੋਕ ਸਾਡੇ ਪਿੱਛੇ ਰਹਿ ਗਏ ਹਨ, ਉਹਨਾਂ ਲੋਕਾਂ ਨੂੰ ਇਸ ਬੱਚੇ ਵੱਲ ਦੇਖਣਾ ਚਾਹੀਦਾ ਕਿ ਇੰਨੀ ਠੰਡ ਦੇ ਵਿੱਚ ਇੱਕ ਛੋਟਾ ਬੱਚਾ ਜਾ ਸਕਦਾ ਪੈਦਲ ਯਾਤਰਾ ਦੇ ਵਿੱਚ, ਤੇ ਕੀ ਗੱਲ ਅਸੀਂ ਨਹੀਂ ਜਾ ਸਕਦੇ? ਇਹ ਬੱਚਾ ਸਾਨੂੰ ਇੱਕ ਮੈਸੇਜ ਹੀ ਦੇਣ ਵਾਸਤੇ ਸੰਗਤ ਦੇ ਵਿੱਚ ਆਇਆ ਆ, ਉਸ ਅਕਾਲ ਪੁਰਖ ਦਾ ਭੇਜਿਆ ਹੋਇਆ।
ਬਾਬਾ ਜੀ, ਫਿਰ ਰਾਤ ਨੂੰ ਫਿਰ ਠੰਡ ਜ਼ਿਆਦਾ ਵੱਧ ਜਾਂਦੀ, ਸਵੇਰੇ ਠੰਡ ਹੁੰਦੀ ਹੈ, ਫਿਰ ਕੋਈ ਸਟੇ ਜਾਂ?
ਪਰਮਪਿਤਾ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਸੰਗਤ ਦਾ ਪ੍ਰਬੰਧ ਸੰਗਤ ਨੇ ਹਮੇਸ਼ਾ ਹੀ ਵੱਧ ਚੜ੍ਹ ਕੇ ਕੀਤਾ ਹੁੰਦਾ ਆ। ਸੰਗਤ ਰਾਤ ਨੂੰ, ਜਿਹੜੀ ਪੈਦਲ ਸੰਗਤ ਹੈ, ਹਰ ਰੋਜ਼ ਰਾਤ ਨੂੰ 8 ਵਜੇ ਵਿਸ਼ਰਾਮ ਕਰਨ ਲੱਗ ਪੈਂਦੀ ਆ ਔਰ ਰਾਤ ਨੂੰ 2 ਵਜੇ ਤੋਂ ਬਾਅਦ 'ਚ ਉੱਠ ਕੇ ਕੇਸਾਂ ਸਮੇਤ ਇਸ਼ਨਾਨ ਪਾਣੀ ਕਰਕੇ ਅੰਮ੍ਰਿਤ ਵੇਲੇ 4 ਵਜੇ ਸੜਕ ਤੇ ਚਾਲਾ ਪਾ ਦਿੰਦੀ ਆ। ਜਿਹੜਾ ਅੰਮ੍ਰਿਤ ਵੇਲਾ ਆ, ਉਸ ਸਮੇਂ ਸਫ਼ਰ ਬਹੁਤ ਜ਼ਿਆਦਾ ਖਿੱਚਿਆ ਜਾਂਦਾ। ਦੁਪਹਿਰ ਦੇ ਟਾਈਮ ਥੋੜ੍ਹੀ ਮੁਸ਼ਕਲ ਜ਼ਰੂਰ ਆਉਂਦੀ ਆ ਸੰਗਤ ਨੂੰ, ਪਰ ਫਿਰ ਵੀ ਸੰਗਤ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ, ਸ਼ਹੀਦੀ ਰੂਹਾਂ ਨੂੰ ਯਾਦ ਕਰਦੇ ਹੋਏ, ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਹੋਣਾਂ ਨੂੰ ਯਾਦ ਕਰਦੇ ਹੋਏ ਉਸ ਧਰਤੀ ਤੇ ਚੜ੍ਹਦੀ ਕਲਾ ਦੇ ਵਿੱਚ ਆ ਰਹੀ ਆ। ਮੇਰੇ ਨਾਲ ਬਹੁਤ ਸਾਰੇ ਨਵੇਂ ਵੀਰ ਆਏ ਹਨ, ਜਿਨ੍ਹਾਂ ਦੇ ਪੈਰਾਂ ਦੇ ਵਿੱਚ ਬਹੁਤ ਸਾਰੇ ਛਾਲੇ ਹੋ ਚੁੱਕੇ ਹਨ, ਕਈਆਂ ਦੇ ਪੈਰ ਪਾੜ ਗਏ ਹਨ, ਤੁਰਿਆ ਕਿ ਕਈਆਂ ਕੋਲੋਂ ਬਹੁਤ ਹੀ ਜ਼ਿਆਦਾ ਮੁਸ਼ਕਲ ਆ ਰਿਹਾ, ਪਰ ਫਿਰ ਵੀ ਇਹਨਾਂ ਨੇ ਪ੍ਰਣ ਕੀਤਾ ਕਿ ਬਾਬਾ ਜੀ, ਅਸੀਂ ਪੈਦਲ ਹੀ ਜਾਣਾ, ਚਾਹੇ ਜੋ ਮਰਜ਼ੀ ਹੋਵੇ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਤੁਸੀਂ ਪਹੁੰਚੇ ਹੋ, ਜਦੋਂ ਪਹੁੰਚੇ ਨੇ ਆ ਇੱਥੇ, ਤੁਹਾਨੂੰ ਕੀ ਫੋਨ ਕਾਲ ਆਈ?
ਸਾਨੂੰ ਚਲੋ ਮੈਸੇਜ ਆਇਆ ਸਾਰੇ ਭਰਾਵਾਂ ਨੂੰ ਵੀ ਤੁਸੀਂ ਵੀ ਇਹਨਾਂ ਨੇ ਅੰਮ੍ਰਿਤਸਰ ਤੋਂ ਫਤਿਹਗੜ੍ਹ ਸਾਹਿਬ ਜਾਣਾ ਹੈ ਤੇ ਤੁਹਾਡੇ ਸ਼ਹਿਰ ਆਏ ਆ। ਤੇ ਮੈਂ ਕਿਹਾ ਜੀ, ਜੇ ਸਾਡੇ ਸ਼ਹਿਰ ਆਏ ਆ ਤੇ ਸਾਡਾ ਟੀਮ ਦਾ ਸਤਿਕਾਰ ਜਿਹੜਾ ਹੈਗਾ ਕਰਨਾ ਫਰਜ਼ ਬਣਦਾ। ਤੇ ਅਸੀਂ ਲੋਕ ਇਨਸਾਫ ਪਾਰਟੀ ਵੱਲੋਂ ਸਾਡੇ ਕੈਪੀ ਮਦਾਨ, ਸਰਬਜੀਤ ਜਨਕਪੁਰੀ ਤੇ ਸਾਰੇ ਅਸੀਂ ਇਕੱਠੇ ਹੋ ਕੇ ਇੱਥੇ ਜਿਹੜਾ ਉਹਨਾਂ ਦਾ welcome ਕਰਨ ਤੋਂ।
ਅੱਜ ਫਿਰ ਘਰੇ ਰਹਿਣਗੇ ਤੁਹਾਡੇ?
ਇਹ ਬਾਬਾ ਜੀ ਦਾ ਅੱਜ ਵਿਸ਼ਰਾਮ ਜਿਹੜਾ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਕੀਤਾ ਗਿਆ। ਸਾਨੂੰ ਜਦੋਂ ਬਾਬਾ ਜੀ ਬਾਰੇ ਪਤਾ ਲੱਗਾ ਵੀ ਬਾਬਾ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲੇ ਨੇ, ਅਸੀਂ ਉਸ ਮਾਤਾ ਗੁਜਰ ਕੌਰ ਦੀ ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਦੇਖਦੇ ਹੋਏ ਅਸੀਂ ਕਿਹਾ ਅਸੀਂ ਵੀ ਇਸੇ ਰੱਬੀ ਰੂਹਾਂ ਦੇ ਦਰਸ਼ਨ ਕਰ ਲਈਏ ਵੀ ਜਿਹੜੇ ਐਡੀ ਦੂਰੋਂ ਪੈਦਲ ਚੱਲ ਕੇ ਮਾਤਾ ਗੁਜਰ ਕੌਰ ਜੀ ਦੀ ਗੋਦ ਵਿੱਚ ਜਾ ਰਹੇ ਨੇ। ਇਸ ਕਰਕੇ ਅਸੀਂ ਬਾਬਾ ਜੀ ਦੇ ਦਰਸ਼ਨ ਕਰਨ ਲਈ ਆਏ ਹਾਂ ਤੇ ਔਰ ਸੰਗਤ ਨੂੰ ਇਹਨਾਂ ਨੂੰ ਕੋਟ-ਕੋਟ ਇਹਨਾਂ ਨੂੰ ਧੰਨਵਾਦ ਇਹਨਾਂ ਦਾ ਕਰਨਾ ਹੈ ਵੀ ਜਿਹੜੇ ਤੁਸੀਂ ਐਡੀ ਦੂਰੋਂ ਚੱਲ ਕੇ ਤੇ ਮਾਤਾ ਗੁਜਰ ਕੌਰ ਜੀ ਦੀ ਗੋਦ ਵਿੱਚ ਜਾ ਰਹੇ ਹੋ।
ਉਹਦੀਆਂ ਠੰਡੀਆਂ ਰਾਤਾਂ,
ਇੱਕ ਗੱਲ ਕਰਨ ਲੱਗਾ, ਅੱਜ ਦੇ ਟਾਈਮ ਦੇ ਵਿੱਚ ਇੰਨੀ ਠੰਡ ਨਹੀਂ ਹੈਗੀ। ਜਦੋਂ ਸਾਹਿਬਜ਼ਾਦਿਆਂ ਦਾ ਵੇਲਾ ਸੀ, ਉਸ ਟਾਈਮ ਤੇ ਕੋਈ ਪੋਲੂਸ਼ਨ ਨਹੀਂ ਸੀ ਹੁੰਦਾ, ਹਰ ਥਾਂ ਜੰਗਲ ਹੀ ਜੰਗਲ ਹੁੰਦੇ ਸੀ, ਤਾਪਮਾਨ ਮਾਈਨਸ ਡਿਗਰੀ ਦੇ ਵਿੱਚ ਹੁੰਦਾ ਸੀ। ਔਰ ਅੱਜ ਦੇ ਟਾਈਮ ਦੇ ਵਿੱਚ ਉਹ ਠੰਡ ਹੈ ਨਹੀਂ ਜੋ ਉਸ ਸਮੇਂ ਸੀ। ਇੱਕ ਵਾਰੀ ਸਾਰੇ ਜਾਣੇ ਉਹ ਠੰਡ ਨੂੰ ਮਹਿਸੂਸ ਕਰਕੇ ਵੇਖੋ ਤਾਂ ਸਹੀ। ਬਸ ਅਸੀਂ ਉਹਨਾਂ ਦੀ ਇਸੇ ਠੰਡ ਨੂੰ, ਉਸੇ ਕੁਰਬਾਨੀਆਂ ਨੂੰ, ਉਹਨਾਂ ਸ਼ਹਾਦਤਾਂ ਨੂੰ ਮੁੱਖ ਰੱਖਦੇ ਹੋਏ ਹਰ ਸਾਲ ਹੀ ਪੈਦਲ ਆਉਣ ਦਾ ਪ੍ਰਣ ਕੀਤਾ। ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ ਅਸੀਂ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਬਾਬਾ ਫਤਿਹ ਸਿੰਘ ਹੋਣਾਂ ਦੇ ਉਹਨਾਂ ਕੁਰਬਾਨੀਆਂ ਨੂੰ ਯਾਦ ਰੱਖੋ, ਨਸ਼ੇ ਤੋਂ ਗੁਰੇਜ਼ ਕਰੋ, ਵਿਸ਼ਿਆਂ ਵਿਕਾਰਾਂ ਤੋਂ ਬਚ ਕੇ ਰਹੋ, ਅਕਾਲ ਪੁਰਖ ਦੀ ਹਜ਼ੂਰੀ ਉਸ ਅੰਦਰ ਸਾਸ ਸੁਆਸ ਸਿਮਰਨ ਜਪਦੇ ਰਹੋ ਔਰ ਅਰਦਾਸ ਕਰਿਓ ਸੰਗਤ ਜੀ ਕਿ ਅਸੀਂ ਹਰ ਸਾਲ ਹੀ ਇਸੇ ਤਰੀਕੇ ਨਾਲ ਕਿਰਪਾ ਰੱਖੇ ਪ੍ਰਮਾਤਮਾ ਸਾਡੇ ਉੱਤੇ, ਗੱਜ ਵੱਜ ਕੇ ਅੰਮ੍ਰਿਤਸਰ ਦੀ ਧਰਤੀ ਤੋਂ ਸਾਹਿਬਜ਼ਾਦਿਆਂ ਦਾ ਨਾਮ ਜਪਦੇ ਹੋਏ, ਅਕਾਲ ਪੁਰਖ ਨੂੰ ਯਾਦ ਕਰਦੇ ਹੋਏ, ਇਸੇ ਧਰਤੀ ਤੇ ਨਤਮਸਤਕ ਹੁੰਦੇ ਹੋਏ ਰਹੀਏ।
ਇਹ ਉਹ ਰੂਹਾਂ ਨੇ ਜੋ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦੇ ਉਹਨਾਂ ਦੀ ਪਾਵਨ ਧਰਤੀ ਤੇ ਉਹਨਾਂ ਕੋਲ ਨਤਮਸਤਕ ਹੋਣ ਵਾਸਤੇ ਜਾ ਰਹੇ ਨੇ। ਪ੍ਰਣਾਮ ਹੈ ਉਹ ਸ਼ਹੀਦਾਂ ਨੂੰ ਜੋ ਛੋਟੀ ਉਮਰ ਦੇ ਵਿੱਚ ਹੀ ਇੰਨਾ ਜ਼ੁਲਮ ਉਹਨਾਂ ਨੇ ਸਹਿਆ। ਧੰਨ ਨੇ ਉਹ ਪਿਤਾ ਦਸ਼ਮੇਸ਼ ਜਿਨ੍ਹਾਂ ਨੇ ਆਪਣੇ ਬੱਚਿਆਂ ਤੱਕ ਨੂੰ ਨਿਛਾਵਰ ਕਰ ਦਿੱਤਾ ਕੌਮ ਦੀ ਰਾਖੀ ਵਾਸਤੇ। ਲੇਕਿਨ ਬਾਬਾ ਜੀ ਦੇ ਕਹਿਣ ਦੇ ਮੁਤਾਬਿਕ 1000 ਬੰਦਿਆਂ ਦੇ ਵਿੱਚੋਂ ਚੰਦ ਲੋਕ ਹੀ ਜਿਹੜੇ ਸਿੱਕੇ ਬਾਹਰ ਆਏ, ਲੇਕਿਨ ਕੌਮ ਨੂੰ ਬਚਾਉਣ ਵਾਸਤੇ ਜਦੋਂ ਸ਼ਹਾਦਤਾਂ ਦੇ ਦਿੱਤੀਆਂ ਜਾਂਦੀਆਂ ਨੇ, ਲੇਕਿਨ ਕੌਮ ਦੇ ਨਤਮਸਤਕ ਹੋਣ ਵਾਸਤੇ, ਸ਼ਹੀਦਾਂ ਦੇ ਕੋਲ ਜਾਣ ਵਾਸਤੇ ਸਮਾਂ ਨਹੀਂ ਹੈ। ਲੇਕਿਨ ਠੰਡ ਨੂੰ ਭੁੱਲ ਕੇ ਇਹਨਾਂ ਵੱਲ ਵੀ ਦੇਖਣਾ ਚਾਹੀਦਾ ਤੇ ਇਹ ਬੱਚੀਆਂ ਵੱਲ ਵੀ ਦੇਖਣਾ ਚਾਹੀਦਾ ਜੋ ਮੈਂ ਥੋੜ੍ਹੇ ਛੋਟੇ ਸਮੇਂ ਦੀ ਹੈ ਤੇ ਛੋਟੀ ਉਮਰ ਦੀ ਹੈ। ਲੇਕਿਨ ਪ੍ਰੇਰਣਾ ਕੀ ਮਿਲਦੀ ਹੈ ਕਿ ਅਕਸਰ ਗੁਰੂ ਦੇ ਨਾਲ ਜੁੜ ਕੇ ਰਹੋ, ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਓ ਤੇ ਗੁਰੂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਵੋ ਤੇ ਬਲ ਉਹ ਖੁਦ ਦੇਣਗੇ, ਕਿਉਂਕਿ ਉਹ ਪੂਰੀ ਸ੍ਰਿਸ਼ਟੀ ਦੇ ਰਚੇਤਾ ਨੇ ਤੇ ਬਲ ਉਹਨਾਂ ਨੇ ਜ਼ਰੂਰ ਦੇਣਾ ਵਾ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.